ਕੰਮ ਵੱਲ ਤੇਰਾ ਘੱਟ ਧਿਆਨ ਤੇ ਨਿਆਣਿਆਂ ਵੱਲ ਜ਼ਿਆਦਾ ਵਾ। ਉਮਰ ਤੇ ਤੇਰੀ ਕਿੰਨੀ ਲੱਗਦੀ ਆ, ਤੇਰਾ ਵਿਆਹ ਨਹੀਂ ਹੋਇਆ?
ਹੋਇਆ ਦੀਦੀ ਵਿਆਹ।
ਤੇ ਫਿਰ ਬੱਚੇ?
ਪਰ ਨਾ ਸਾਡੀ ਕੋਈ ਔਲਾਦ ਨਹੀਂ ਹੈਗੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਤਾਂ ਦੀਦੀ ਹੋ ਗਏ 5-6 ਸਾਲ।
ਪਤਾ ਕੀ ਕਰਿਆ ਕਰ, ਸਾਰਾ ਕੰਮ ਧੰਦਾ ਕਰਕੇ ਨਾ ਹੱਥ ਹੁੱਥ ਧੋ ਕੇ ਤੇ ਫੇਰ ਨਿਆਣੇ ਚੁੱਕਿਆ ਕਰ। ਜਿੱਦਾਂ ਹੁਣ ਕੰਮ ਤੂੰ ਵਿੱਚੋਂ ਛੱਡ ਕੇ ਤੇ ਵਿੱਚੇ ਤੂੰ ਨਿਆਣੇ ਖਿਡਾਉਣ ਡੈ ਪਈ, ਐਦਾਂ ਸਾਡੀ ਮਾਤਾ ਟੋਕ ਦਿੰਦੀ ਹੁੰਦੀ ਆ।
ਤੁਹਾਡੀ ਮਾਤਾ ਵੈਸੇ ਵੀ ਨਾ ਥੋੜਾ ਸੁਭਾਅ ਗੁੱਸੇ ਵਾਲਾ ਹੀ ਆ। ਜਦੋਂ ਨਾ ਮੈਂ ਦੀਦੀ ਲੋਕਾਂ ਦੇ ਬੱਚੇ ਦੇਖਦੀ ਆ ਨਾ, ਫਿਰ ਮੇਰਾ ਜੀ ਕਰਦਾ ਮੈਂ ਉਹਨਾਂ ਨਾਲ ਖੇਡਾਂ, ਉਹਨਾਂ ਨੂੰ ਚੁੱਕਾਂ। ਤਾਂ ਕਰਕੇ ਮੈਂ ਨਾ ਤੁਹਾਡੇ ਬੱਚੇ ਦੇਖਣ ਲੱਗ ਗਈ ਸੀ, ਬੜੇ ਸੋਹਣੇ ਲੱਗਦੇ ਮੈਨੂੰ, ਸੋਹਣੇ ਸੋਹਣੇ ਜੇ ਗੁਗਲੂ ਗੁਗਲੂ ਜੇ ਹੈਗੇ ਆ। ਪਰ ਤੁਹਾਡੀ ਮੰਮੀ ਨਾ ਹੱਥ ਨਹੀਂ ਲਾਉਣ ਦਿੰਦੀ ਬੱਚਿਆਂ ਨੂੰ।
ਚੱਲ ਕੋਈ ਗੱਲ ਨਹੀਂ, ਪਤਾ ਵਾ ਜਿਨ੍ਹਾਂ ਦੀ ਔਲਾਦ ਨਹੀਂ ਹੁੰਦੀ ਉਹਨਾਂ ਦਾ ਜੀ ਕਰਦਾ ਵੀ ਅਸੀਂ ਬੱਚੇ ਖਿਡਾਈਏ। ਮੈਨੂੰ ਪਤਾ ਵਾ ਤੂੰ ਮਾੜੀ ਨਹੀਂ ਹੈਗੀ, ਚੰਗੀ ਆ ਤੂੰ, ਪਰ ਸਾਰਾ ਕੰਮ ਕਰਕੇ ਨਾ ਫੇਰ ਨਿਆਣੇ ਚੁੱਕਿਆ ਕਰ, ਠੀਕ ਆ ਨਾ?
ਉਹ ਨਾ ਬਸ ਦੀਦੀ ਥੋੜਾ ਜਿਹਾ ਮੋਹ ਜਿਹਾ ਆ ਗਿਆ ਦੇਖ ਕੇ।
ਚੱਲ ਕੋਈ ਨਹੀਂ, ਤੂੰ ਪਹਿਲਾਂ ਝਾੜੂ ਲਾ ਲਾ ਤੇ ਫਿਰ ਹੱਥ ਹੁੱਥ ਧੋ ਕੇ ਜਿਹੜਾ ਰਹਿੰਦਾ ਕੰਮ ਆ ਨਾ ਉਹ ਵੀ ਕਰ ਲਈ ਪਹਿਲਾਂ, ਤੇ ਫੇਰ ਭਾਵੇਂ ਖਿਡਾ ਵੀ ਲਈ, ਫੇਰ ਮੰਮੀ ਨੇ ਕੁਛ ਨੀ ਗਾ ਕਹਿਣਾ ਹੈਗਾ, ਠੀਕ ਆ ਨਾ?
ਠੀਕ ਆ ਦੀਦੀ।
ਵੀ ਆਹ ਕੁੜੀ ਦਾ ਨਿਆਣਾ ਵੀ ਹੈ ਨਹੀਂ ਤੇ ਬੱਚਿਆਂ ਨਾਲ ਇਹਦਾ ਮੋਹ ਵੀ ਬੜਾ ਵਾ। ਮੇਰੇ ਨਾ ਸ਼ੈਤਾਨੀ ਦਿਮਾਗ 'ਚ ਇੱਕ ਆਈਡੀਆ ਆਉਣ ਡਿਆ ਵਾ। ਆ ਜਦੋਂ ਦੇ ਨਿਆਣੇ ਹੋਏ ਆ ਨਾ, ਮੇਰੀ ਤੇ ਬੇਕਦਰੀ ਹੋ ਗਈ ਆ, ਕੁੱਤੇ ਜਿੰਨੀ ਕਦਰ ਨਹੀਂ ਰਹੀ ਘਰ ਦੇ ਵਿੱਚ। ਕਿਉਂ ਨਾ ਕੰਡਿਆਂ ਨੂੰ ਸਾਫ਼ ਕੀਤਾ ਜਾਏ, ਉਹ ਵੀ ਇਹਦੇ ਜ਼ਰੀਏ। ਨਾਂ ਲੱਗੂਗਾ ਸਾਰਾ ਗੁਰਮੀਤ ਦਾ ਤੇ ਕਰੂੰਗੀ ਮੈਂ। ਅੱਗੇ ਤੇ ਮੰਮੀ ਨਾ ਪੋਤਾ ਪੋਤਾ ਕਰਦੀ ਰਹਿੰਦੀ ਹੁੰਦੀ ਸੀ, ਹੋਸਟਲ 'ਚ ਫੋਨ ਵੀ ਲਾ ਲੈਣਾ। ਆ ਜਦੋਂ ਦਾ ਦੂਜਾ ਮੁੰਡਾ ਹੋਇਆ ਵਾ ਨਾ, ਇਹਦੇ ਵੱਲ ਹੀ ਸਾਰਾ ਇਹਦਾ ਧਿਆਨ ਹੋ ਗਿਆ ਵਾ। ਮੇਰੇ ਮੁੰਡੇ ਦਾ ਤੇ ਕਦਰ ਹੀ ਨਹੀਂ ਰਹੀ, ਨਾ ਮੇਰੀ ਰਹੀ ਨਾ ਮੇਰੇ ਮੁੰਡੇ ਦੀ ਰਹੀ। ਸਕੀਮ ਲੜਾ ਕੇ ਨਾ ਕੋ ਨਾ ਕੋ ਤੇ ਕਰਨਾ ਹੀ ਪੈਣਾ ਵਾ, ਉਦਾਂ ਨਹੀਂ ਗੱਲ ਬਣਨੀ ਹੈਗੀ। ਕਮ ਸੇ ਕਮ ਕਦਰ ਤੇ ਹੋ ਜੂਗੀ। ਇਹ ਜਦੋਂ ਦਾ ਮੁੰਡਾ ਹੋਇਆ ਅੱਧ ਦਾ ਮਾਲਕ ਬਣ ਗਿਆ ਇਹ ਘਰ ਦਾ। ਮੈਂ ਤਾਂ ਹੀ ਚਾਹੁੰਦੀ ਸੀ ਇਹਦੇ ਘਰ ਨਿਆਣਾ ਹੀ ਨਾ ਹੋਵੇ, ਪਰ ਰੱਬ ਨੇ ਦੋ ਬੱਚੇ ਦੇ ਦਿੱਤੇ ਆ ਇਕੱਠੇ ਹੀ। ਕੁੜੀ ਦੀ ਕਿਹੜੀ ਗੱਲ ਆ, ਕੁੜੀ ਨੂੰ ਤਾਂ ਵਿਆਹ ਕੇ ਗਾਂਹ ਤੋਰਾਂਗੇ। ਆ ਮੁੰਡੇ ਦਾ ਕੋਈ ਨਾ ਕੋਈ ਸੋਚਣਾ ਹੀ ਪੈਣਾ ਵਾ, ਫੇਰ ਹੀ ਗੱਲ ਬਣਨੀ ਆ। ਸਾਰਾ ਇਹਦੇ ਹੱਥੀਂ ਕਰਵਾਉਂਗੀ ਜੋ ਵੀ ਕਰਵਾਉਣਾ।
ਆਠਰ ਗਏ ਕੱਪੜੇ, ਜੋੜ ਹੀ ਦਿੰਨੀ ਆ, ਰੱਖ ਲੂਗੀ ਬਲਜੀਤ। ਹੈ ਕਿਹਦਾ ਫੋਨ ਆ ਗਿਆ ਵਾ? ਪਿੰਡੋਂ ਹੀ ਫੋਨ ਆ ਗਿਆ। ਹੈਲੋ, ਸਤਿ ਸ੍ਰੀ ਅਕਾਲ। ਹਾਂ, ਠੀਕ ਠੀਕ ਠਾਕ ਆ, ਤੁਸੀਂ ਸੁਣਾਓ? ਅੱਛਾ, ਬਾਪੂ ਨੀ ਠੀਕ? ਕੀ ਹੋਇਆ ਬਾਪੂ ਨੂੰ? ਬਿਮਾਰ ਵਾ ਜ਼ਿਆਦਾ ਵਾ? ਅੱਛਾ, ਮੈਨੂੰ ਯਾਦ ਕਰਦਾ ਵਾ? ਕੋਈ ਗੱਲ ਨਹੀਂ, ਮੈਂ ਆਉਂਗੀ ਕਿਸੇ ਦਿਨ। ਚੱਲ ਕੋਈ ਗੱਲ ਨਹੀਂ, ਕਿਸੇ ਦਿਨ ਕੀ, ਛੇਤੀ ਆ ਜਾਊਂਗੀ। ਮੈਂ ਤੇ ਰਘਬੀਰ ਆ ਜਾਂਗੇ ਤੇ ਚੱਲ ਪਤਾ ਲੈ ਜਾਂਗੇ। ਆਹੋ, ਮੈਂ ਇਕੱਲੀ ਕਿੱਥੇ ਧੱਕੇ ਖਾਂਦੀ ਫਿਰੂੰਗੀ, ਮੈਂ ਰਘਬੀਰ ਨੂੰ ਲੈ ਆਉਂਗੀ। ਇਹ ਬੱਸਾਂ ਤੇ ਤੈਨੂੰ ਪਤਾ ਹੀ ਆ, ਨਾਲੇ ਚਲੋ ਉਹ ਵੀ ਪਤਾ ਲੈ ਜਾਊਗਾ, ਉਹ ਵੀ ਆਖੂਗੀ ਵੀ ਇਕੱਲੀ ਆ ਗਈ ਹੈ। ਠੀਕ ਹੈ, ਠੀਕ, ਕੋਈ ਨਹੀਂ, ਮੈਂ ਆ ਜਾਊਂਗੀ। ਚੱਲ ਠੀਕ ਆ ਬਾਬਾ, ਜੇ ਜ਼ਿਆਦਾ ਢਿੱਲਾ ਵਾ ਤੇ ਮੈਂ ਅੱਜ ਹੀ ਆ ਜਾਨੀ ਆਂ। ਆਹੋ, ਆ ਜਾਨੀ, ਆ ਜਾਨੀ, ਠੀਕ। ਚਲੋ ਠੀਕ। ਚੱਲ ਮੈਂ ਕੱਪੜੇ ਵੇਖਾਂ ਕੋਈ।
ਲੈ ਵੀ ਕੋਈ ਚੈਨਾ ਨਹੀਂ ਆਉਂਦਾ ਚੱਜ ਦਾ।
ਬਲਜੀਤ ਪੁੱਤ, ਬੈਠੀ ਕੀ ਕਰਨ ਡਈ ਆ?
ਹਾਂਜੀ ਮੰਮੀ। ਮੰਮੀ, ਟੀਵੀ ਵੇਖਣ ਦੀ, ਟਾਈਮ ਪਾਸ ਤੇ ਹੋਣ ਨਹੀਂ ਡਿਆ।
ਪੁੱਤ, ਏਦਾਂ ਕਰ, ਮੇਰਾ ਕੋਈ ਨਾ ਮੋਟਾ ਸੂਟ ਵੇਖ ਤੇ ਕੱਢ ਕੇ ਤੇ ਮਾੜਾ ਜਿਹਾ ਪ੍ਰੈਸ ਕਰ ਦੇ।
ਮੰਮੀ, ਕਿਉਂ?
ਮੈਂ ਪੁੱਤ, ਰਘਬੀਰ ਦੇ ਨਾਨਕਿਆਂ ਤੋਂ ਫੋਨ ਆਇਆ ਵਾ, ਉਹਦਾ ਨਾਨਾ ਨੀਗਾ ਠੀਕ ਹੈਗਾ ਤੇ ਮੈਨੂੰ ਪਤਾ ਲੈਣ ਜਾਣਾ ਪੈਣਾ ਵਾ।
ਆ ਮੰਮੀ, ਜਾਣਾ ਤੇ ਚਾਹੀਦਾ ਹੀ ਆ, ਦੁੱਖ ਸੁੱਖ ਵੇਲੇ ਨਹੀਂ ਭੈੜੀ ਹੋਣਾ ਤੇ ਹੋਰ ਕਦੋਂ ਜਾਣਾ ਫਿਰ?
ਆਹੋ, ਹੁਣ ਉਹਨਾਂ ਨੇ ਜੇ ਕਿਹਾ ਹੁਣੇ ਆ, ਹੁਣੇ ਆ, ਤੇ ਫਿਰ ਮੈਨੂੰ ਜਾਣਾ ਪੈਣਾ ਵਾ, ਤੇ ਮੈਂ ਰਘਬੀਰ ਨੂੰ ਨਾਲ ਲੈ ਜੰਨੀ ਆ ਤੇ ਚੱਲ ਹੋ ਆਉਂਦੀ ਘੜੀ।
ਨਹੀਂ ਚਲੋ ਠੀਕ ਆ ਮੰਮੀ, ਮੈਂ ਅੱਗੇ ਪੁੱਛਣ ਲੱਗੀ ਕਿ ਕਿਹਨੂੰ ਨਾਲ ਖੜਨਾ ਵਾ, ਫਿਰ ਜੇ ਤੁਸੀਂ ਕਹਿੰਦੇ ਤਾਂ ਫਿਰ ਮੈਂ ਵੀ ਨਾਲ ਤਿਆਰ ਹੋ ਜਾਂਦੀ, ਮੈਂ ਵੀ ਚਲ ਜਾਂਦੀ ਆ।
ਪੁੱਤ, ਚੱਲ ਜਾਣ ਦੀ ਤੇ ਕੋਈ ਗੱਲ ਨਹੀਂ, ਤੂੰ ਵੀ ਨਾਲ ਚੱਲ ਜਾਂਦੀ, ਪਰ ਪੁੱਤ ਨਿੱਕੇ ਨਿੱਕੇ ਨਿਆਣੇ ਆ ਤੇ ਉਹ ਵੀ ਗੁਰਮੀਤ ਵੀ ਘਰ ਕੱਲੀ ਆ, ਨਿਆਣੇ ਉਹ ਕੋ ਸਾਂਭੇ ਨਹੀਂ ਜਾਣੇ, ਘਰ ਦਾ ਕੰਮ ਵੀ ਕਰਨਾ ਤੇ ਨਿਆਣੇ ਵੀ ਸਾਂਭਣੇ ਹੈਂ। ਤੇ ਤੂੰ ਪੁੱਤ ਫੇਰ ਵੀ ਸਿਆਣੀ ਆ, ਤੂੰ ਉਹਦੇ ਲਾਗੇ ਰਹਿ। ਤੇ ਨਾਲੇ ਏਦਾਂ ਕਰ ਵੀ ਸਬਜ਼ੀ ਨੂੰ ਤੜਕਾ ਲਾ ਲਾ ਜਾਂ ਰੋਟੀਆਂ ਪਕਾ ਲਾ ਜਾਂ ਸਬਜ਼ੀ ਨੂੰ ਤੜਕਾ ਲਾ ਲਾ, ਤੇ ਮੈਂ ਦਵਾ ਦਵਾ ਏਦਾਂ ਕਰਾਂ ਵੀ ਲੀੜੇ ਫੁਲਕਦਾ।
ਮੰਮੀ, ਤੁਹਾਨੂੰ ਪਤਾ ਵੀ ਹੈਗਾ ਵਾ ਮੇਰਾ ਮੋਢਾ ਕਿੰਨਾ ਦੁਖਦਾ ਵਾ, ਰੋਟੀਆਂ ਮੇਰੇ ਕੋਲ ਪੱਕਣੀਆਂ ਨਹੀਂ। ਜੇ ਤੁਸੀਂ ਕਹਿੰਦੇ ਆ ਨਾ ਤੜਕਾ ਮੈਂ ਲਾ ਦੇਣੀ ਆ, ਤੜਕਾ ਮੈਂ 5 ਮਿੰਟਾਂ 'ਚ ਲਾ ਦੇਣਾ ਵਾ।
ਆਹੋ, ਤੇ ਤੜਕਾ ਲਾ ਕੇ ਤੇ ਚੱਲ ਨਿੱਕਾ ਮੋਟਾ ਤੇ ਕੰਮ ਨਾਲ ਕਰਾਏਗੀ ਨਾ, ਬਾਕੀ ਉਹਨੇ ਬਾਰੀ ਪੋਚੇ ਤੋਂ ਉਹਨੇ ਲਾ ਜਾਣੇ ਆ।
ਉਹ ਤੇ ਉਹਨੇ ਲਾਉਣੇ ਹੀ ਆ। ਚਲੋ ਠੀਕ ਆ, ਤੁਹਾਡਾ ਸੂਟ ਪ੍ਰੈਸ ਕਰਾਂ ਫਿਰ।
ਆਹੋ, ਤੇ ਮੈਂ ਦਵਾ ਦਵਾ ਲੀੜੇ ਧੋ ਲਾਂ।
ਮੰਮੀ, ਕਹਿਣਾ ਤਾਂ ਤੁਸੀਂ ਹੈਗਾ ਵਾ, ਪਰ ਮੈਂ ਵੀ ਨਾਲ ਜਾਣਾ ਵਾ, ਚੰਗੇ ਨਹੀਂ ਲੱਗੀਦਾ। ਉਹਨਾਂ ਨੇ ਕਹਿਣਾ ਮਾਤਾ ਕੱਲੀ ਨੂੰ ਘਲਾਤਾ ਵਾ ਤੇ ਨਹੁੰ ਕੋਈ ਆਈ ਨਹੀਂ ਹੈਗੀ।
ਏਦਾਂ ਕਰ, ਜੇ ਤੂੰ ਜਾਣਾ ਵਾ ਨਾ ਛੇ ਛੇਤੀ ਫੇਰ ਕੰਮ ਕਰ ਲਾ ਜਿਹੜਾ ਹੈਗਾ ਨਾਲ ਉਹਦੇ, ਰਲ ਮਿਲ ਕੇ ਕਰ ਲਓ, ਤੇ ਫਿਰ ਜੇ ਜਾਣਾ ਤੇ ਫਿਰ ਤੂੰ ਹੀ ਤਿਆਰ ਆਪਣਾ ਸੂਟ ਪ੍ਰੈਸ ਕਰ ਲਾ।
ਮੈਂ ਮੰਮੀ ਕਰਦੀ ਆ ਸੂਟ ਪ੍ਰੈਸ। ਲੈ ਵੀ ਮਾਤਾ ਦਾ ਇਰਾਦਾ ਸਾਰਾ ਕੰਮ ਨਿਬੜ ਹੀ ਜਾਵੇ ਤੇ ਫੇਰ ਹੀ ਮੇਰੇ ਨਾਲ ਤੁਰੇ। ਮੈਂ ਤਾਂ ਆਪਣੀ ਜਾਨ ਬਚਾਉਣ ਡਈ ਹਾਂ ਵੀ ਨਾਲੇ ਚੱਲ ਜੂੰਗੀ। ਆਂਦੀ ਆ ਵੀ ਸਾਰਾ ਕੰਮ ਕਰਕੇ ਜਾਈਂ, ਕੋਈ ਕੰਮ ਨਾ ਰਹਿ ਜੇ। ਜਦੋਂ ਮੇਰਾ ਨਿਆਣਾ ਨਿੱਕਾ ਸੀ ਉਦੋਂ ਕਿੰਨਾ ਕੁ ਕੰਮ ਨਿਬੇੜ ਨਿਬੇੜ ਕੇ ਜਾਂਦੀ ਸੀ, ਸਾਰਾ ਮੇਰੇ ਸਿਰ ਤੇ ਸੁੱਟ ਜਾਂਦੀ ਸੀ। ਇਹਦਾ ਇਰਾਦਾ ਵੀ ਗੁਰਮੀਤ ਨੂੰ ਨਾ ਕਰਨਾ ਪੈ ਜੇ।
ਇਹ ਅਜੇ ਤੱਕ ਗਈ ਨਹੀਂ ਆ। ਏਦਾਂ ਕਰਦੀ ਆ, ਕੱਪੜੇ ਬਾਅਦ ਚ ਪ੍ਰੈਸ ਕਰਦੀ ਆ, ਪਹਿਲਾਂ ਇਹਦੇ ਨਾਲ ਕੋਈ ਸੀਟੀ ਰਲਾਵਾਂ, ਇਹਦੇ ਨਾਲ ਤਾਂ ਕਰਮਤਾ ਪਕਾਵਾਂ। ਹਾਂ ਮੀਨੂ, ਥੱਲੇ ਆ।
ਹਾਏ ਹਾਏ, ਦੀਦੀ ਨੇ ਵੀ ਆਵਾਜ਼ ਮਾਰ ਕੇ ਧੜਾਕਾ ਕੱਢਤਾ, ਪਤਾ ਨਹੀਂ ਕੀ ਕਹਿਣਾ। ਲੱਗਦਾ ਇਹਨਾਂ ਨੂੰ ਮੇਰਾ ਕੰਮ ਨਹੀਂ ਪਸੰਦ ਆਇਆ ਜਾਂ ਇਹਨਾਂ ਨੂੰ ਕੋਈ ਮੇਰੇ ਦਿਲ ਦੀ ਚੋਰੀ ਦਾ ਪਤਾ ਲੱਗ ਗਿਆ। ਹਾਏ ਹਾਏ, ਕੀ ਹੋਇਆ ਹੋਊਗਾ ਪਤਾ ਨਹੀਂ। ਮੈਨੂੰ ਤਾਂ ਲੱਗਦਾ ਦੋਵੇਂ ਨੌ ਸੱਸ ਇੱਕੋ ਜਿਹੀਆਂ ਹੀ ਆ। ਮੈਂ ਤੇ ਦੀਦੀ ਨੂੰ ਚੰਗਾ ਸਮਝਣ ਡਈ ਸੀ, ਪਰ ਮੈਨੂੰ ਲੱਗਦਾ ਇਹ ਵੀ ਉਦਾਂ ਦੇ ਆ। ਹੁਣ ਤੇ ਮੈਨੂੰ ਇਹਨਾਂ ਨੇ ਨਾ ਡਰ ਹੀ ਮਨ ਚ ਪਾ ਕੇ ਰੱਖਤਾ, ਪਤਾ ਨਹੀਂ ਕੀ ਕਹਿਣਾ ਹੋਊਗਾ।
ਹਾਏ, ਕੀ ਸੋਚਣ ਲੱਗ ਗਈ ਸੀ? ਇੰਨਾ ਚਿਰ ਲਾਤਾ ਈ ਉਹ, ਕਦੋਂ ਦੀ ਤੈਨੂੰ ਮੈਂ ਆਵਾਜ਼ ਮਾਰੀ ਆ।
ਹਾਂਜੀ ਦੀਦੀ, ਤੁਸੀਂ ਮੇਰਾ ਧੜਾਕਾ ਹੀ ਕੱਢ ਕੇ ਰੱਖਤਾ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਕੰਮ ਨਹੀਂ ਚੰਗਾ ਲੱਗਦਾ ਤੁਹਾਨੂੰ ਮੇਰਾ?
ਉਹ ਅਸੀਂ ਏਦਾਂ ਹੀ। ਨਹੀਂ ਭੈਣਾ, ਕੰਮ ਤੇ ਤੇਰਾ ਚੰਗਾ ਭਲਾ ਵਾ, ਕੰਮ ਦੀ ਨਹੀਂ ਕੋਈ ਗੱਲ। ਬਸ ਨਾ ਉਰੇ ਤੈਨੂੰ ਇੱਕ ਗੱਲ ਦੱਸਾਂ। ਪਤਾ ਗੱਲ ਕੀ ਆ? ਜੇ ਸਵੇਰੇ ਤੂੰ ਮੈਨੂੰ ਆਪਣਾ ਦੁੱਖ ਸੁਣਾਇਆ ਨਾ, ਮੇਰਾ ਤਾਂ ਸੱਚੀ ਦਿਲ ਜਿਹੜਾ ਬਾਹਰ ਨਿਕਲ ਨਿਕਲ ਪੈਣ ਡਿਆ ਸੀ। ਮੈਨੂੰ ਬੜਾ ਦੁੱਖ ਲੱਗਾ ਵੀ ਤੇਰੇ ਘਰ ਬੱਚਾ ਨਹੀਂ ਹੈਗਾ। ਹੁਣ ਆ ਮੇਰੀ ਦਰਾਣੀ ਆ, ਇਹਨੂੰ ਰੱਬ ਨੇ ਦੋ ਨਿਆਣੇ ਦਿੱਤੇ ਆ।
ਹਾਂਜੀ।
ਜੇ ਇਹਦਾ ਇੱਕ ਨਿਆਣਾ ਚੁੱਕਿਆ ਵੀ ਜਾਊਗਾ ਜਾਂ ਫਿਰ ਕੋਈ ਲੈ ਵੀ ਲਊਗਾ ਤੇ ਫੇਰ ਕੀ ਆ, ਪਰ ਇਹਦਾ ਦਿਲ ਨਾ ਬੜਾ ਪੱਥਰ ਵਾ।
ਇਹ ਕੀ ਕਹਿਣ ਡੇ ਦੀਦੀ ਤੁਸੀਂ?
ਉਹ ਮਤਲਬ ਨਹੀਂ ਮੇਰਾ, ਮੇਰਾ ਮਤਲਬ ਇਹ ਵਾ, ਜੇ ਤੈਨੂੰ ਨਿਆਣਾ ਚਾਹੀਦਾ ਤੇ ਮੈਨੂੰ ਦੱਸ, ਚਾਹੀਦਾ ਤੈਨੂੰ?
ਚਾਹੀਦਾ ਤਾਂ ਹੈਗਾ, ਪਰ ਦੀਦੀ ਏਦਾਂ ਮੈਂ ਕਿੱਥੋਂ ਲੈ ਲੂੰਗੀ?
ਭੈਣਾ, ਜਿੱਦਾਂ ਉਹਦੇ ਕੋਲ ਦੋ ਨਿਆਣੇ ਆ, ਜੇ ਇੱਕ ਨਿਆਣਾ ਤੈਨੂੰ ਵੀ ਦੇ ਦੂਗੀ ਤੇ ਫਿਰ ਕੀ ਆ?
ਦੀਦੀ, ਉਹਨਾਂ ਨੇ ਦੇਣਾ ਮੈਨੂੰ ਆਪਣਾ ਬੱਚਾ? ਦਿੰਦੇ ਅਗਲੇ?
ਤੂੰ ਦੱਸ, ਤੈਨੂੰ ਚਾਹੀਦਾ ਜਾਂ ਨਹੀਂ ਚਾਹੀਦਾ, ਮੈਂ ਹੱਲ ਕਰੂੰਗੀ ਇਹਦਾ।
ਚਾਹੀਦਾ ਤਾਂ ਮੈਨੂੰ ਦੀਦੀ ਹੈਗਾ ਵਾ, ਚਲੋ ਮੇਰੀ ਵੀ ਕਿਤੇ ਸੁਣੀ ਜਾਊਗੀ, ਪਰ ਏਦਾਂ ਤੁਸੀਂ ਮੇਰੀ ਕਿੱਦਾਂ, ਉਹ ਕਿਤੇ ਮੈਨੂੰ ਜੇਲ੍ਹ ਹੀ ਨਾ ਕਰਾ ਦੇਣ।
ਨਹੀਂ ਕੁੜੀਏ, ਜੇਲ੍ਹ ਦੀ ਫਿਕਰ ਤਾਂ ਤੈਨੂੰ ਪੈ ਵੀ ਗਈ ਆ। ਜੇ ਤੈਨੂੰ ਕੋਈ ਕਸੂਰ ਹੀ ਨਹੀਂ ਕੀਤਾ ਤੇ ਤੈਨੂੰ ਐਵੇਂ ਜੇਲ੍ਹ 'ਚ ਸੁੱਟ ਦੇਣਗੇ? ਤੂੰ ਗੱਲ ਦੱਸ, ਨਿਆਣਾ ਚਾਹੀਦਾ ਕਿ ਨਹੀਂ ਚਾਹੀਦਾ?
ਦੀਦੀ, ਨਿਆਣੇ ਦੀ ਚਾਹਤ ਕਿਹਨੂੰ ਨਹੀਂ ਹੁੰਦੀ? ਮੇਰਾ ਵੀ ਦਿਲ ਕਰਦਾ ਵਾ ਮੇਰੇ ਕੋਲ ਹੋਵੇ, ਮੈਂ ਗੋਦੀ 'ਚ ਖਿਡਾਵਾਂ, ਉਹਦੇ ਨਾਲ ਲਾਡ ਕਰਾਂ, ਪਿਆਰ ਕਰਾਂ, ਪਰ ਕਿੱਦਾਂ ਮੇਰਾ ਵੀ ਦਿਲ ਕਰਦਾ ਖੜਨ ਨੂੰ, ਪਰ ਮੈਂ ਕਰਾਂ ਕੀ ਹੁਣ?
ਨਹੀਂ, ਦੁਨੀਆ ਤੋਂ ਬਾਂਝ ਕੋਈ ਨਹੀਂ ਜਾਣਾ ਚਾਹੁੰਦਾ। ਲੋਕੀ ਤਾਨੇ ਮਾਰ ਮਾਰ ਹੀ ਮਾਰ ਦਿੰਦੇ ਆ, ਤੇ ਤੂੰ ਜ਼ਰੂਰ ਹੀ ਇਹ ਗੱਲ ਸੁਣਨੀ ਆ ਲੋਕਾਂ ਕੋਲ ਵੀ ਤੈਨੂੰ ਲੋਕੀ ਬਾਂਝ ਬਾਂਝ ਕਹਿਣ, ਤੇ ਸਾਰੀ ਉਮਰ ਦਾ ਇੱਥੇ ਲਿਖ ਦੇਣਾ ਲੋਕਾਂ ਨੇ ਵੀ ਬਾਂਝ ਦੁਨੀਆ ਤੋਂ ਚੱਲ ਗਈ ਆ। ਜੇ ਤੇ ਨਿਆਣਾ ਚਾਹੀਦਾ ਵਾ ਨਾ, ਚੁੱਪ ਕਰਕੇ ਨਾ ਇੱਕ ਨਿਆਣਾ ਚੁੱਕ ਲਾ।
ਦੀਦੀ, ਆਹ ਤੁਸੀਂ ਕਿਹੜੀ ਗੱਲ ਕਰਨ ਡੇ, ਚੁੱਕ ਲਾ? ਨਾ ਨਾ ਦੀਦੀ, ਆਹ ਪਾਪ ਨਹੀਂ ਮੈਂ ਖੱਟ ਸਕਦੀ, ਇਹ ਨਹੀਂ ਕੰਮ ਕਰ ਸਕਦੀ। ਹਾਂ, ਮੈਂ ਬੱਚਾ ਚਾਹੁੰਦੀ ਆ, ਪਰ ਉਹ ਆਪਣੀ ਖੁਸ਼ੀ ਤੇ ਮਰਜ਼ੀ ਨਾਲ ਮੈਨੂੰ ਦੇਣ, ਕਿਉਂਕਿ ਮੈਂ ਵੇਖਦੀ ਆ ਉਹਨਾਂ ਕੋਲ ਦੋ ਬੱਚੇ ਸਾਂਭੇ ਤੇ ਜਾਂਦੇ ਹੀ ਨਹੀਂ ਆ। ਚੱਲ ਇੱਕ ਮੇਰੀ ਝੋਲੀ ਪਾ ਦੇਣ, ਪਰ ਮੈਂ ਚੁੱਕ ਨਹੀਂ ਸਕਦੀ ਦੀਦੀ, ਆਹ ਕੰਮ ਮੈਨੂੰ ਔਖਾ ਲੱਗਦਾ ਵਾ।
ਮੇਰੀ ਸੁਣ ਗੱਲ, ਨਿਆਣਾ ਚਾਹੀਦਾ ਜਾਂ ਨਹੀਂ ਚਾਹੀਦਾ? ਜੇ ਨਹੀਂ ਨਾ ਚਾਹੀਦਾ ਤੇ ਚੱਲ ਇੱਥੋਂ ਤਿੱਤ ਬੰਨ।
ਮੈਨੂੰ ਹੁਣ ਇਹਨਾਂ ਦੀ ਗੱਲ ਮੰਨਣੀ ਪੈਣੀ ਆ। ਚੱਲ ਸਿੱਧਾ ਰਸਤਾ ਨਹੀਂ ਸਹੀ, ਟੇਢੇ ਰਸਤੇ ਨਾਲ ਹੀ ਸਹੀ, ਪਰ ਮੇਰੀ ਸੁੰਨੀ ਗੋਦ ਤੇ ਭਰ ਜੂਗੀ ਨਾ, ਮੇਰੀ ਝੋਲੀ ਤੇ ਭਰ ਜੂਗੀ ਨਾ।
ਕੀ ਸੋਚਣ ਲੱਗ ਗਈ ਆ?
ਕੁਛ ਨਹੀਂ ਦੀਦੀ, ਮੈਂ ਸੋਚਿਆ ਤੇ ਬਹੁਤ ਵਾ, ਪਰ ਮੈਨੂੰ ਬੱਚਾ ਚਾਹੀਦਾ ਵਾ।
ਚਾਹੀਦਾ ਵਾ ਨਾ?
ਹਾਂਜੀ।
ਤੇ ਧਿਆਨ ਰੱਖੀ, ਜੇ ਚੁੱਕਣਾ ਵੀ ਆ ਨਾ ਤੇ ਮੁੰਡਾ ਚੁੱਕੀ, ਕਿਤੇ ਭੁਲੇਖੇ ਨਾਲ ਕੁੜੀ ਨਾ ਚੁੱਕ ਲਈ। ਸਾਰੀ ਉਮਰ ਤੋਂ ਝਾੜੂ ਪੋਚੇ ਲਾ ਲਾ ਕੇ ਗੁਜ਼ਾਰਾ ਕਰਨਾ ਵਾ। ਜੇ ਕੁੜੀ ਚੁੱਕ ਲਈ ਨਾ ਤੇ ਐਵੇਂ ਪਾਲਣ ਦੀ ਚੋਰ ਰਹੇਗੀ ਤੇ ਵਿਆਹ ਕੇ ਤੇ ਉਹਨੇ ਆਪਣੇ ਘਰ ਚਲ ਜਾਣਾ ਵਾ। ਮੁੰਡਾ ਚੁੱਕੇਗੀ ਨਾ, ਪਾਲੂਗੀ ਪੋਸੂਗੀ, ਪੜ੍ਹਾਊ ਲਿਖਾਊਂਗੀ, ਅਗਲਾ ਨੌਕਰੀ ਤੇ ਕਰੂਗਾ, ਮੁੜ ਕੇ ਤੁਹਾਨੂੰ ਪਾਲੂਗਾ, ਤੁਹਾਡਾ ਇੱਕ ਸਹਾਰਾ ਬਣ ਜਾਊਗਾ ਜ਼ਿੰਦਗੀ ਦੇ ਵਿੱਚ। ਠੀਕ ਹੀ ਨਹੀਂ ਗੱਲ? ਨਾਲੇ ਤੈਨੂੰ ਪਤਾ ਵਾ ਮੁੰਡਿਆਂ ਦੇ ਨਾਲ ਹੀ ਸੰਸਾਰ ਤੁਰਦਾ। ਕੱਲ ਨੂੰ ਨਹੁੰ ਲਿਆਏਗੀ ਤੇ ਕਿੰਨਾ ਵਧੀਆ ਤੁਹਾਡਾ ਘਰ ਹੋ ਜਾਣਾ। ਠੀਕ ਹੀ ਨਹੀਂ ਗੱਲ? ਤੇ ਭੁਲੇਖੇ ਨਾ ਕਿਤੇ ਕੁੜੀ ਨਾ ਚੁੱਕ ਲਈ, ਮੁੰਡਾ ਹੀ ਚੁੱਕੀ।
ਹਾਂਜੀ ਦੀਦੀ। ਦੀਦੀ, ਅੱਜ ਕੱਲ੍ਹ ਤੇ ਨਾ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਕਰਦਾ, ਮੁੰਡਾ ਹੋਵੇ ਚਾਹੇ ਕੁੜੀ, ਕਮਾਈ ਤੇ ਦੋਨੋਂ ਕਰਦੇ ਹੀ ਆ, ਪੜ੍ਹਦੇ ਲਿਖਦੇ ਵੀ ਆ, ਨਾ ਤੇ ਉਹ ਵੀ ਉੱਚਾ ਕਰ ਹੀ ਦਿੰਦੀਆਂ ਕੁੜੀਆਂ ਵੀ।
ਜਾ ਨੀ ਭੈਣਾ, ਤੂੰ ਤੇ ਹੁਣ ਬਾਰੇ ਸੋਚਣ ਡਈ ਆ। ਹੁਣ ਬਾਰੇ ਨਾ ਸੋਚ, ਗਾਂਹ ਬਾਰੇ ਸੋਚ, ਗਾਂਹ ਬਾਰੇ। ਜਿੱਦਾਂ ਕੱਲ ਨੂੰ ਮੁੰਡਾ ਪੜ੍ਹ ਲਿਖ ਕੇ ਉਹਨਾਂ ਤੇ ਨਹੁੰ ਲਿਆਉਣੀ ਆ, ਕੁੜੀ ਨੇ ਤਾਂ ਬਗਾਨੇ ਘਰ ਚਲ ਜਾਣਾ, ਉਹਨਾਂ ਨੂੰ ਭਾਗ ਲਾਉਣੇ, ਕਮਾਈਆਂ ਸਾਰੀਆਂ ਉਹਨਾਂ ਨੂੰ ਖਵਾਲਣੀਆਂ। ਜੇ ਕਿਤੇ ਇੱਕ ਅੱਧੀ ਤਨਖਾਹ ਵੀ ਕੁੜੀ ਦੇ ਦੇ ਨਾ ਪਿੱਛੇ, ਤੇ ਅਗਲੇ ਸਹੁਰੇ ਗੱਲਾਂ ਬੜੀਆਂ ਕਰਦੇ ਆ।
ਠੀਕ ਆ ਦੀਦੀ, ਫਿਰ ਮੈਂ ਹੁਣ ਮੁੰਡਾ ਹੀ ਚੁੱਕੂੰਗੀ ਜਿੱਦਾਂ ਤੁਸੀਂ ਕਹਿਤਾ, ਪਰ ਤੁਹਾਨੂੰ ਮੇਰੀ ਨਾ ਮਦਦ ਜ਼ਰੂਰ ਕਰਨੀ ਪੈਣੀ ਹੈ।
ਨਹੀਂ, ਮੈਂ ਇੱਥੇ ਬੈਠੀ ਆ, ਤੇਰੀ ਮਦਦ ਕਰਨ ਲਈ ਬੈਠੀ ਆ, ਤਾਂ ਇਹ ਤੇ ਤੈਨੂੰ ਮੈਂ ਸਲਾਹ ਦਿੱਤੀ ਆ ਵੀ ਮੁੰਡਾ ਚੁੱਕੀ, ਕਿਤੇ ਭੁਲੇਖੇ ਨਾਲ ਕੁੜੀ ਚੁੱਕ ਕੇ ਲੈ ਗਈ ਨਾ, ਰੌਲਾ ਵੀ ਓਨਾ ਹੀ ਪੈਣਾ, ਮੁੰਡੇ ਦਾ ਵੀ ਓਨਾ ਤੇ ਕੁੜੀ ਦਾ ਵੀ ਓਨਾ। ਚੁੱਪ ਕਰਕੇ ਤੇ ਚੁੱਕ ਕੇ ਤੇ ਗਾਂਹ ਹੋਈ, ਚੰਗਾ?
ਠੀਕ ਆ ਦੀਦੀ, ਸਹੀ ਕਿਹਾ ਤੁਸੀਂ ਵੈਸੇ।
ਤੇ ਪੁਲਿਸ ਪੁਲਿਸ ਦੀ ਫਿਕਰ ਤੂੰ ਨਾ ਕਰੀ, ਮੈਂ ਬੈਠੀ ਆ ਨਾ, ਮੈਂ ਸਾਰਾ ਕੁਝ ਸੰਭਾਲ ਲੂੰਗੀ।
ਠੀਕ ਆ ਦੀਦੀ।
ਗੱਲ ਸੁਣ, ਕੋਈ ਆਉਣ ਤੇ ਨਹੀਂ ਡਿਆ? ਉਰੇ ਤੈਨੂੰ ਪਲਾਨ ਸਮਝਾਵਾਂ।
ਵੀਰਾ ਆ ਜਾ
ਆਹੋ ਮੰਮੀ, ਆ ਗਏ ਆ।
ਤੇ ਨਾ ਤੇਰੇ ਨਾਨਕਿਆਂ ਤੋਂ ਫੋਨ ਆਇਆ ਸੀ।
ਕੀ ਕਹਿੰਦੇ, ਸੁੱਖ ਸਾਂਦ ਵਾ?
ਆਹ ਨਾਨਾ ਤੇਰਾ ਨੀਗਾ ਠੀਕ ਤੇ ਪਤਾ ਲੈਣ ਜਾਣਾ ਪੈਣਾ ਈ।
ਤੇ ਕੋਈ ਨਹੀਂ ਮੰਮੀ, ਚੱਲ ਜਾਂਦੇ ਆ।
ਆ ਤੇ ਫੇਰ ਚੱਲ ਤਿਆਰ ਹੋ ਜਾ ਤੇ ਨਹਾ ਨੂੰ ਲੈ ਤੇ ਚੱਲ ਘੜੀ ਕੁ ਹੋਈਏ।
ਹਾਂ, ਮਨੀ ਉਹਨਾਂ ਨਾਲ ਜਾਣਾ ਵਾ?
ਮਨੀ ਹੁਣ ਖੜਨ ਨੂੰ ਤੇ ਚੱਲ ਲੈ ਜਾਂਦੇ ਗੱਡੀ 'ਚ, ਕੋਈ ਗੱਲ ਨਹੀਂ ਸੀ, ਤੇ ਪਰ ਇਹ ਆ ਵੀ ਨਿੱਕੇ ਨਿੱਕੇ ਨਿਆਣੇ ਕਿੱਥੇ ਉਹਨਾਂ ਤੋਂ ਹੀ ਫਿਰਾਂਗੇ।
ਤੇ ਚੱਲ ਫਿਰ, ਜੇ ਉਹਨਾਂ ਨਹੀਂ ਜਾਣਾ, ਮੈਂ ਤੇ ਤੁਸੀਂ ਜਾਣਾ ਵਾ, ਤਾਂ ਆਪਾਂ ਮੋਟਰਸਾਈਕਲ ਤੇ ਚੱਲ ਜਾਣਾ, ਗੱਡੀ ਕਾਹਦੇ ਖੜਨੀ ਹੈ?
ਚੱਲ ਵੇਖ ਲਾ, ਨਹੀਂ ਨਾਲ ਬਲਜੀਤ ਵੀ ਤਿਆਰ ਹੋਈ ਓ।
ਅੱਛਾ, ਬਲਜੀਤ ਤਿਆਰ ਹੋਈ ਆ।
ਆਹੋ, ਕਹਿੰਦੀ ਮੈਂ ਵੀ ਜਾਣਾ। ਮੈਂ ਕਿਹਾ ਚੱਲ ਚੱਲ ਜਾ ਫੇਰ, ਜੇ ਮੈਨੂੰ ਕਿਹਾ ਨਾ ਜਾ ਤੇ ਫੇਰ ਉਹਨੇ ਗੁੱਸਾ ਕਰਨਾ ਸੀ।
ਚਲੋ ਚੱਲ ਜਾਂਦੇ, ਗੱਡੀ ਦੀ ਸਰਵਿਸ ਹੋ ਗਈ ਆ, ਵਿਹਲੇ ਤੇ ਆਪਾਂ ਚੱਲ ਜਾਂਦੇ ਆ। ਨਹਾ ਧੋ ਲਿਆ ਤੁਸੀਂ?
ਹਾਂ, ਨਾਲ ਮੈਂ ਲੀੜੇ ਧੋਣ ਡਈ ਹਾਂ, ਮੈਂ ਲੀੜੇ ਧੋ ਕੇ ਹਟੀ ਓ।
ਤੇ ਕੰਮ ਵਾਲੀ ਕਹਿਣਾ ਉਹ ਧੋ ਦਿੰਦੀ।
ਚੱਲ ਉਹਨੇ ਬਾਰੀ ਬੋਕਰ ਵੱਲੋਂ ਕਿਹਾ ਸੀ, ਲੀੜੇ ਮੈਂ ਨਿੱਕੇ ਨਿੱਕੇ ਹੰਘਾਲ ਲਏ ਆ ਨਿਆਣਿਆਂ ਦੇ।
ਉਹ ਮੰਮੀ, ਉਹਨਾਂ ਗੱਲ ਸਾਰੀ ਟੁੱਕੀ ਆ। ਮੈਂ ਕਿਹਾ ਵੇਲੇ ਕੁਵੇਲੇ ਧੋਣੇ ਤੇ ਧਵਾ ਲਿਆ ਕਰੋ ਉਹਦੇ ਕੋਲੋਂ, ਰੋਟੀ ਪਾਣੀ ਪਕਵਾ ਲਿਆ ਕਰੋ, ਏਡੀ ਟੈਨਸ਼ਨ ਦੀ ਲੋੜ ਨਹੀਂ ਹੈਗੀ।
ਚੱਲ ਪੁੱਤ, ਇੰਨਾ ਵਾ ਨਾ ਆਪ ਕੰਮ ਕੀਤਾ ਤਾਂ ਅਸੀਂ ਕੀ ਕਰਨਾ ਵਾ? ਅਸੀਂ ਵਿਹਲੀਆਂ ਨੇ, ਸਾਨੂੰ ਹੀ ਸਾਡੇ ਹੱਡ ਹਰਾਮ ਹੋ ਜਾਣੇ ਆ।
ਚਲੋ ਠੀਕ ਆ, ਮਰਜ਼ੀ ਹੈ ਤੁਹਾਡੀ। ਤੇ ਚੱਲ ਮੈਂ ਵੀ ਮੂੰਹ ਹੱਥ ਧੋ ਲਾਂ, ਫਿਰ ਚੱਲੀਏ।
ਆਹ ਧੋ ਲਾ ਤੇ ਚੱਲ ਕਰ ਲਾ, ਲੀੜੇ ਲਾੜੇ ਪਾ ਲਾ ਜਿਹੜੇ ਪਾਉਣੇ ਆ।
ਆਹੋ।
ਠੰਡ ਹੀ ਬੜੀ ਲੱਗਣ ਡਈ, ਹੱਥ ਹੀ ਠਰ। ਗੁਰਮੀਤ ਪੁੱਤ, ਨਿਆਣੇ ਸੌਂਦੇ ਤੇ ਜਾਗਦੇ ਆ?
ਹਾਂਜੀ ਮੰਮੀ। ਸੁੱਤੇ ਆ, ਤੁਸੀਂ ਕਿੱਥੇ ਤਿਆਰ ਹੋਏ ਫਿਰਦੇ?
ਮੈਂ ਉਹ ਤੇਰਾ ਨਾਨਾ ਨੀਗਾ ਠੀਕ ਹੈਗਾ, ਪਿੰਡੋਂ ਫੋਨ ਆਇਆ ਸੀਗਾ ਤੇ ਮੈਂ ਉੱਥੇ ਪਤਾ ਲੈਣ ਚੱਲੀ ਆ ਜਰਾ ਕੁ।
ਮੰਮੀ, ਜ਼ਿਆਦਾ ਨਹੀਂ ਠੀਕ ਹੈਗੇ?
ਜ਼ਿਆਦਾ ਹੀ ਕਹਿਣ ਡੇ ਨਹੀਂ ਠੀਕ ਹੈਗਾ, ਤਾਂ ਹੀ ਮੈਨੂੰ ਹੁਣੇ ਜਾਣਾ ਪਿਆ ਵਾ। ਤੇ ਮੈਂ ਚੱਲੀ ਓ, ਤੇ ਏਦਾਂ ਕਰੀ, ਨਿਆਣਿਆਂ ਦਾ ਧਿਆਨ ਰੱਖੀ ਚੰਗੀ ਤਰ੍ਹਾਂ।
ਹਾਂਜੀ।
ਇਹ ਨਹੀਂ ਵੀ ਤੂੰ ਬਾਹਰ ਕੰਮ ਕਰਦੀ ਰਹੀ ਤੇ ਨਿਆਣੇ ਅੰਦਰੇ ਡਰਦੇ ਰਹਿਣ, ਨਿਆਣੇ ਨਿੱਕੇ ਡਰ ਜਾਂਦੇ ਹੁੰਦੇ ਈ ਓ।
ਨਹੀਂ ਨਹੀਂ ਮੰਮੀ ਜੀ, ਮੈਂ ਖਿਆਲ ਰੱਖੂੰਗੀ। ਜੇ ਮੈਂ ਜਾਊਂਗੀ ਤੇ ਮੈਂ ਇਹਨਾਂ ਲਾਗੇ ਪਾਣੀ ਪੂਣੀ ਕਰਦ ਕੁਰਦ ਰੱਖ ਕੇ ਜਾਊਂਗੀ।
ਆਹੋ, ਤੇ ਨਾਲੇ ਤੂੰ ਏਦਾਂ ਕਰੀ, ਮਨੀ ਨੂੰ ਫੋਨ ਕਰਕੇ ਉਹਨੂੰ ਕਹੀ ਟਾਈਮ ਨਾਲ ਘਰ ਆ ਜਾ।
ਹਾਂਜੀ, ਮੈਂ ਉਹਨਾਂ ਨੂੰ, ਸੱਚ ਸਹੀ ਗੱਲ ਆ, ਉਹਨਾਂ ਨੂੰ ਸੱਦ ਲੈਂਦੀ ਆ।
ਆਹੋ, ਤੇ ਮੈਨੂੰ ਜੇ ਵੇਲਾ ਕੁ ਵੇਲਾ ਹੋ ਜਾਊਗਾ, ਅੱਬਲ ਤੇ ਮੈਂ ਸਾਰੇ ਨਹੀਂ ਮੋੜ ਆਉਣਾ ਵਾ, ਤੇ ਜੇ ਮੈਨੂੰ ਵੇਲਾ ਕੁ ਵੇਲਾ ਹੋ ਜਾਊਗਾ ਤੇ ਮੈਂ ਤੈਨੂੰ ਫੋਨ ਕਰਕੇ ਤੇ ਦੱਸ ਦੂੰਗੀ।
ਹਾਂ। ਹਾਂਜੀ। ਉਹ ਗੱਲ ਠੀਕ ਆ ਮੰਮੀ ਜੀ, ਮੇਰਾ ਆਖਣ ਨੂੰ ਦਿਲ ਨਹੀਂ ਕਰਦਾ, ਪਰ ਪਲੀਜ਼ ਤੁਸੀਂ ਕੋਸ਼ਿਸ਼ ਕਰਿਓ ਕਿ ਤੁਸੀਂ ਸ਼ਾਮਾਂ ਨੂੰ ਹੀ ਆ ਜਾਓ।
ਨਹੀਂ, ਮੈਂ ਆ ਜਾਣਾ, ਮੈਨੂੰ ਸਗੋਂ ਤੇਰੇ ਤੋਂ ਜ਼ਿਆਦਾ ਫਿਕਰ ਵਾ। ਇਹ ਥੋੜੀ ਵੀ ਮੈਨੂੰ ਫਿਕਰ ਨਹੀਂ ਹੈਗਾ ਨਿਆਣਿਆਂ ਦਾ, ਮੈਨੂੰ ਪਤਾ ਤੂੰ ਦੋਵੇਂ ਕਿੱਦਾਂ ਸਾਂਭਣੇ, ਮੈਂ ਤਾਂ ਹੀ ਕਹਿੰਦੀ ਵੀ ਮਨੀ ਨੂੰ ਸੱਦ ਲਈ।
ਹਾਂਜੀ। ਹਾਂ, ਹੁਣ ਮੰਮੀ ਰਾਤ ਉਹਨਾਂ ਨੂੰ ਵੀ ਰੈਸਟ ਚਾਹੀਦੀ ਹੁੰਦੀ ਹੈ ਨਾ, ਸਵੇਰੇ ਕੰਮ ਤੇ ਜਾਣਾ ਹੁੰਦਾ ਵਾ।
ਆਹੋ, ਤੇ ਬਸ ਮੈਂ ਬਾਰ-ਬਾਰ ਇਹੋ ਕਹਿੰਦੀ ਵੀ ਨਿਆਣਿਆਂ ਦਾ ਧਿਆਨ ਰੱਖੀ, ਇਹਨਾਂ ਨੂੰ ਰਵਾਵੀਂ ਨਾ, ਕੰਮ ਦੀ ਨਾ ਕਰੀ ਵੀ ਮੈਂ ਕੰਮ ਕਰਦੀ ਰਵਾਂ ਤੇ ਨਿਆਣੇ ਅੰਦਰ ਰੋਂਦੇ ਰਹਿਣ, ਵਿਲਕਦੇ ਰਹਿਣ, ਉਹਨਾਂ ਦਾ ਮੂੰਹ ਸੁੱਕ ਜੇ।
ਨਹੀਂ ਨਹੀਂ, ਮੈਂ ਰਵਾਉਂਦੀ ਨਹੀਂ। ਨਹੀਂ ਨਹੀਂ, ਮੈਂ ਰਵਾਉਂਦੀ ਨੀ, ਤੁਸੀਂ ਟੈਨਸ਼ਨ ਨਾ ਲਓ, ਇਸ ਚੀਜ਼ ਦੀ ਤਾਂ ਬਿਲਕੁਲ ਟੈਨਸ਼ਨ ਨਾ ਲਓ।
ਆਹੋ, ਪੂਰਾ ਧਿਆਨ ਰੱਖਣਾ ਇਹਨਾਂ ਦਾ, ਇਹਨਾਂ ਨੂੰ ਨਹੀਂ ਰਵਾਉਣਾ, ਕੰਮ ਭਾਵੇਂ ਰਹਿ ਜੇ ਤੇ ਰਹਿ ਜੇ, ਕੋਈ ਗੱਲ ਨਹੀਂ।
ਹਾਂਜੀ। ਠੀਕ ਹੈ। ਠੀਕ ਹੈ, ਠੀਕ ਹੈ, ਕੋਈ ਨਹੀਂ।
ਬਲਜੀਤ, ਹੋ ਗਈ ਤਿਆਰ?
ਹਾਂ ਮੰਮੀ, ਹੋ ਗਈ ਆ।
ਤੇਰਾ ਕਬੀਰ ਕਿੱਥੇ ਆ?
ਉਹ ਤਾਂ ਗੱਡੀ 'ਚ ਆ, ਬਹੁਤ ਤੁਸੀਂ ਵੀ ਗੱਡੀ 'ਚ ਜਾ ਕੇ।
ਤੇ ਚੱਲ ਆ ਜਾ, ਆ ਜਾ ਤੂੰ ਵੀ ਛੇਤੀ ਛੇਤੀ ਹੁਣ।
ਆ ਗਈ, ਆ ਗਈ। ਮੈਂ ਹੁਣ ਆਪਣਾ ਕੰਮ ਕਰਕੇ ਆਉਂਗੀ, ਏਦਾਂ ਕਿੱਦਾਂ ਆ ਜਾਊਂਗੀ? ਐਡਾ ਵੱਡਾ ਪਲਾਨ ਬਣਾਇਆ ਵਾ, ਉਹ ਕਿਸੇ ਪਾਸੇ ਤੇ ਲਾਉਣਾ ਕਿ ਨਹੀਂ? ਮੇਰੀ ਗੱਲ ਸੁਣ, ਮੈਂ ਚੱਲੀ ਆ ਤੇ ਤੂੰ ਹੁਣ ਆਪਣੇ ਕੰਮ ਨੂੰ ਅੰਜਾਮ ਦੇ ਲਈ, ਠੀਕ ਹੈ ਨਾ?
ਠੀਕ ਆ ਜੀ।
ਜਿੱਦਾਂ ਜਿੱਦਾਂ ਤੈਨੂੰ ਮੈਂ ਸਮਝਾਇਆ, ਉਦਾਂ ਉਦਾਂ ਹੀ ਕਰੀ।
ਠੀਕ ਆ ਜੀ।
ਸ਼ੱਕ ਵੀ ਨਾ ਹੋਵੇ ਤੇਰੇ ਤੇ, ਤੇ ਧਿਆਨ ਨਾਲ ਮੁੰਡਾ ਹੀ ਚੁੱਕੀ।
ਠੀਕ ਆ ਜੀ, ਉੱਦਾਂ ਹੀ ਕਰੂੰਗੀ।
ਕਿੱਡੀ ਚਲਾਕ ਆ ਦੀਦੀ, ਮੈਨੂੰ ਇੱਥੇ ਸਾਰਾ ਪਲਾਨ ਸਮਝਾ ਕੇ ਤੇ ਆਪ ਚੱਲਦੇ ਲੱਗੇ। ਬੜੀ ਚਲਾਕ ਆ, ਕਿੰਨਾ ਸ਼ੈਤਾਨੀ ਦਿਮਾਗ ਆ ਉਹਦਾ ਸੱਚੀ ਦੀਦੀ ਦਾ। ਮੈਂ ਇੱਥੇ ਇਕੱਲੀ ਉੱਦਾਂ ਫਸ ਜਾ ਭਾਵੇਂ ਤੇ ਆਪ ਅਗਲੇ ਨਿਕਲ ਗਏ ਤੇ ਮੇਰਾ ਵੀ ਨਾ ਨਾਂ ਲੱਗ ਜੇ। ਮੰਨ ਗਈ ਵੈਸੇ ਦੀਦੀ ਦੇ ਸ਼ੈਤਾਨੀ ਦਿਮਾਗ ਨੂੰ। ਮੈਨੂੰ ਇੱਥੇ ਇਕੱਲੀ ਨੂੰ ਕਹਿੰਦੇ ਵੀ ਤੂੰ ਆਪੇ ਸਾਂਭ ਲਾ, ਤੇ ਕੀ ਕਹਿੰਦੇ ਹੁੰਦੇ ਆ, ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ। ਵਾਹ ਦੀਦੀ, ਮੰਨ ਗਈ ਤੁਹਾਨੂੰ ਮੈਂ। ਚੱਲ ਮੀਨੂ, ਆਹੀ ਤੇ ਕੋ ਮੌਕਾ ਵਾ, ਗੁਰਮੀਤ ਦੀਦੀ ਵੀ ਅੱਜ ਇਕੱਲੀ ਆ ਘਰੇ, ਮੌਕੇ ਨੂੰ ਸਾਂਭ ਲਾ। ਦੀਦੀ ਨੇ ਮੌਕਾ ਤਾਂ ਤੈਨੂੰ ਦੇਤਾ ਵਾ, ਸਾਂਭਣਾ ਤਾਂ ਤੈਨੂੰ ਆਪ ਹੀ ਪੈਣਾ ਵਾ। ਚੱਲ ਮਨਾ, ਲੱਗ ਜਾ ਹੁਣ ਆਪਣੇ ਕੰਮ ਤੇ।
ਹਾਏ, ਭੁੱਖ ਵੀ ਲੱਗ ਗਈ ਆ। ਉਹ ਨਾ ਹੋਏ ਇਹਨੂੰ ਗੋਦੀ 'ਚ ਪਾਇਆ ਤੇ ਓਨਾ ਚਿਰ ਨੂੰ ਉਹ ਉੱਠ ਪਏ। ਮੈਂ ਏਦਾਂ ਕਰਨੀ ਆ, ਇਹਨੂੰ ਵੀ ਸਾਰੇ ਨਾਲ ਲੰਮੇ ਪਾ ਕੇ ਨਾ ਸਰਾਣਾ ਨਾਲ ਲਾ ਦਿੰਨੀ ਆ ਤੇ ਰੋਟੀ ਖਾ ਲਾਂ। ਸਵੇਰ ਦੀ ਰੋਟੀ ਨੀ ਖਾਧੀ, ਭੁੱਖ ਤੇ ਲੱਗੀ ਏ। ਚੱਲ ਵਾਵਾ ਨਿੱਘ ਰਹੂ ਇਹਨਾਂ ਨੂੰ, ਸਰਾਣੇ ਦਾ ਆਸਰਾ ਜਿਹਾ। ਮੀਨੂ।
ਹਾਂਜੀ ਦੀਦੀ।
ਗਈ ਨਹੀਂ ਹਜੇ ਤੂੰ? ਕੰਮ ਹਲੇ ਤੇਰਾ ਅਜੇ ਖਤਮ ਨਹੀਂ ਹੋਇਆ?
ਨਹੀਂ, ਉਹ ਥੋੜਾ ਜਿਹਾ ਰਹਿ ਗਿਆ ਸੀ, ਡਸਟਿੰਗ ਜੀ ਰਹਿ ਗਈ ਸੀ ਥੋੜੀ ਜਿਹੀ, ਸਾਫ ਸਫਾਈ।
ਅੱਜ ਇੰਨਾ ਲੇਟ ਕਿਉਂ ਹੋ ਗਏ?
ਉਹ ਨਾ ਦੀਦੀ, ਥੋੜੀ ਨਾ ਮੇਰੀ ਤਬੀਅਤ ਨਹੀਂ ਸਹੀ, ਜਿੱਦਾਂ ਮੈਨੂੰ ਬੁਖਾਰ ਬੁਖਾਰ ਜਿਹਾ ਲੱਗਦਾ ਪਿਆ, ਤਾਂ ਕਰਕੇ ਥੋੜਾ ਕੰਮ ਢਿੱਲਾ ਢਿੱਲਾ ਹੋਣ ਡਿਆ ਅੱਜ।
ਕੋਈ ਗੱਲ ਨਹੀਂ, ਫਿਰ ਜੇ ਨਹੀਂ ਠੀਕ ਹੈਗੀ ਨਾ ਤੇ ਤੂੰ ਘਰ ਨੂੰ ਜਾ। ਐ ਤੇ ਰੋਜ਼ ਹੁੰਦਾ ਵਾ, ਕਿੰਨਾ ਕੁ ਇਹਦੇ ਤੇ ਘੱਟਾ ਮਿੱਟੀ ਆ, ਕੁਛ ਨਹੀਂ ਹੈਗਾ। ਤੇ ਜਾਓ ਤੁਸੀਂ ਘਰ ਨੂੰ ਜਾ, ਰੈਸਟ ਕਰ, ਦਵਾਈ ਖਾ ਲੈ, ਨਹੀਂ ਤੇ ਮੈਂ ਦੇਵਾਂ ਕੋਈ ਮੈਡੀਸਿਨ?
ਨਹੀਂ ਨਹੀਂ। ਨਹੀਂ ਨਹੀਂ ਦੀਦੀ, ਘਰ ਨਹੀਂ ਜਾਣਾ, ਸਾਫ ਸਫਾਈ ਤੇ ਕਰਨੀ ਪੈਣੀ ਆ, ਤੁਸੀਂ ਕਿਹੜਾ ਫ੍ਰੀ ਦੇ ਪੈਸੇ ਦੇਣੇ ਮੈਨੂੰ।
ਪੈਸੇ ਦੀ ਗੱਲ ਨਾ ਕਰ, ਵੇਖ ਜਦੋਂ ਕੋਈ ਪ੍ਰੋਬਲਮ ਹੋਵੇ ਨਾ ਤੇ ਸਾਰਿਆਂ ਦਾ ਸਾਥ ਦੇਣਾ ਚਾਹੀਦਾ। ਤੂੰ ਘਰ ਨੂੰ ਜਾ, ਇਹਦੀ ਟੈਨਸ਼ਨ ਨਾ ਲੈ, ਤੈਨੂੰ ਮੈਂ ਕਹਿੰਦੀ ਆ ਨਾ ਘਰ ਨੂੰ ਜਾ।
ਨਹੀਂ ਨਹੀਂ ਦੀਦੀ, ਜਿੱਦਾਂ ਤੁਸੀਂ ਅੱਜ ਇਕੱਲੇ ਆ ਨਾ, ਮੈਂ ਵੀ ਘਰੇ ਇਕੱਲੀ ਆ, ਤੇ ਮੈਂ ਕੀ ਕਰਨਾ ਜਾ ਕੇ? ਬਿਮਾਰ ਬੰਦੇ ਨੂੰ ਤੁਹਾਨੂੰ ਪਤਾ ਵੈਸੇ ਕਿਹੜਾ ਘਰ ਚੰਗਾ ਲੱਗਣਾ ਵਾ, ਤੇ ਨਾਲੇ ਬੱਚੇ ਰੋਣਗੇ, ਤੁਸੀਂ ਕਿੱਦਾਂ ਸਾਂਭੋਗੇ? ਚੱਲ ਮੈਂ ਮਾੜਾ ਮੋਟਾ ਲਾਗੋਂ ਦੇਖ ਲੂੰਗੀ।
ਬੱਚਿਆਂ ਦੀ ਤੇ ਤੂੰ ਟੈਨਸ਼ਨ ਨਾ ਲੈ, ਜੇ ਤੇਰਾ ਕੱਲੀ ਆ ਨਹੀਂ ਦਿਲ ਕਰਦਾ ਨਾ ਤੇ ਕੋਈ ਗੱਲ ਨਹੀਂ, ਫੇਰ ਤੂੰ ਥੋੜਾ ਬਹੁਤਾ ਕਰ ਲਾ। ਮੈਂ ਤੇ ਕਹਿੰਦੀ ਨਾ ਕਰ, ਜੇ ਨਹੀਂ ਘਰ ਨੂੰ ਜਾਣਾ ਤੇ ਇੱਥੇ ਹੀ ਰੈਸਟ ਕਰ ਲਾ, ਠੀਕ ਹੈ?
ਠੀਕ ਠੀਕ ਆ ਦੀਦੀ।
ਆਹੋ, ਤੇ ਜਦੋਂ ਤੇਰਾ ਦਿਲ ਕਰੇਗਾ ਤੇ ਤੂੰ ਚਲੀ ਵੀ ਜਾਵੀਂ, ਐਡੀ ਕੋਈ ਟੈਨਸ਼ਨ ਨਹੀਂ ਹੈਗੀ ਕੰਮ ਦੀ ਕਿ ਜ਼ਰੂਰੀ ਕੰਮ ਨਿਬੇੜ ਕੇ ਹੀ ਜਾਣਾ, ਠੀਕ ਹੈ?
ਠੀਕ ਆ ਦੀਦੀ।
ਚੱਲ ਅੱਜ ਬੜਾ ਵਧੀਆ ਬਹਾਨਾ ਮਿਲ ਗਿਆ ਘਰ ਰਹਿਣ ਦਾ, ਕੱਲੀ ਤੇ ਹੈਗੀ ਆ ਦੀਦੀ, ਤੇ ਹੁਣ ਮੈਂ ਆਪਣੇ ਕੰਮ ਨੂੰ ਨਾ ਅੰਜਾਮ ਦਿੰਨੀ ਆ। ਉਦਾਂ ਤੇ ਮੈਨੂੰ ਡਰ ਸੀ ਇਹਨਾਂ ਨੇ ਕਿਹੜਾ ਲਾਗੋਂ ਹਿੱਲਣਾ ਸੀ, ਚੱਲ ਪਰ ਹੁਣ ਤਾਂ ਦਊਂਗੀ, ਹਿੱਲਣਗੇ ਲਾਗੋਂ ਤਾਂ ਹੀ ਆ, ਫੇਰ ਹੀ ਮੈਨੂੰ ਮੌਕਾ ਮਿਲਣਾ ਵਾ। ਚੱਲ ਮੈਂ ਆਪਣਾ ਕੰਮ ਤਾਂ ਮੈਂ ਕੀ ਕਰਨਾ, ਮੈਂ ਤੇ ਚੁੱਕਣਾ ਇਹਨਾਂ ਦਾ ਬੱਚਾ ਹੀ ਆ ਅੱਜ। ਚੱਲ ਦੇਖਦੀ ਆ ਹੁਣ ਮੈਂ। ਦੀਦੀ, ਖਾ ਲਈ ਰੋਟੀ ਤੁਸੀਂ?
ਬਸ ਖਾਣ ਦੇ।
ਕੁਛ ਚਾਹੀਦਾ? ਪਾਣੀ ਲਿਆਦਾ?
ਨਹੀਂ ਨਹੀਂ, ਕੁਛ ਨਹੀਂ ਚਾਹੀਦਾ, ਬਸ ਬੈਠ ਜਾ ਤੂੰ ਵੀ।
ਠੀਕ ਆ ਦੀਦੀ।
ਬਸ ਬਸ, ਚੁੱਪ ਚੁੱਪ। ਮੈਨੂੰ ਆ ਫੜੀ ਆਣ ਕੇ। ਵੇਖ ਲਾ, ਮੈਂ ਰੋਟੀ ਟਾਈਮ ਨਾਲ ਹੀ ਲੈ ਲਈ। ਆ ਚੁੱਕ, ਰੋਣ ਡੈ ਪਏ। ਬਸ ਬਸ।
ਆ ਜਾਓ। ਦੀਦੀ, ਇਹ ਦੋਨੋਂ ਸੇਮ ਇੱਕੋ ਜਿਹੇ ਆ, ਤੁਹਾਨੂੰ ਕਿੱਦਾਂ ਪਹਿਚਾਣ ਆ ਜਾਂਦੀ ਇਹਨਾਂ ਦੀ?
ਲੈ ਕਮਲੀਏ, ਮੈਨੂੰ ਨਹੀਂ ਪਛਾਣ ਆਉਣੀ ਤੇ ਹੋਰ ਕਿਹਨੂੰ ਆਉਣੀ ਆ?
ਨਹੀਂ, ਫਿਰ ਵੀ ਜਿੱਦਾਂ ਹਨਾ, ਇਹ ਮੁੰਡਾ ਤੇ ਕੁੜੀ ਆ, ਮੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਵੀ ਕਿਹੜਾ ਮੁੰਡਾ ਵਾ ਤੇ ਕਿਹੜੀ ਕੁੜੀ ਆ। ਤੁਹਾਨੂੰ ਕਿੱਦਾਂ ਪਤਾ ਲੱਗ ਜਾਂਦਾ ਵਾ?
ਇਹ ਚੀਜ਼ ਨੂੰ ਤੇ ਮਾਂ ਕਿਹਾ ਵਾ। ਮਾਂ ਨੂੰ ਆਪਣੇ ਬੱਚਿਆਂ ਦਾ ਪਤਾ ਹੁੰਦਾ ਵਾ, ਭਾਵੇਂ ਜੋੜੇ ਹੀ ਆ, ਸ਼ਕਲਾਂ ਇੱਕੋ ਜਿਹੀਆਂ, ਕੱਪੜੇ ਇੱਕੋ ਜਿਹੇ ਹਨਾ।
ਹਾਂਜੀ।
ਵੇਖ ਲਾ ਮਾਂ ਦੀ ਮਮਤਾ ਕਿੱਦਾਂ ਦੀ, ਮੈਨੂੰ ਸਾਰਾ ਪਤਾ ਲੱਗ ਜਾਂਦਾ।
ਸੱਚੀ ਪਤਾ ਲੱਗ ਜਾਂਦਾ ਤੁਹਾਨੂੰ?
ਸੱਚੀ ਪਤਾ ਲੱਗ ਜਾਂਦਾ ਵੀ ਰਹਿਮਤ ਰੋਣ ਡਈ ਆ ਕਿ ਇਹ ਰੋਣ ਡਿਆ ਵਾ।
ਤੇ ਇਹ ਫਿਰ ਇਹ ਕਾਕਾ ਵਾ?
ਹਾਂਜੀ।
ਠੀਕ ਆ, ਮੈਨੂੰ ਤਾਂ ਨਹੀਂ ਪਤਾ ਚੱਲਦਾ।
ਮੈਨੂੰ ਪਤਾ ਲੱਗ ਜਾਂਦਾ ਨਾ।
ਚਲੋ ਤੁਸੀਂ ਨਾ ਆ ਚੁੱਕ ਲਓ ਕਾਕੇ ਨੂੰ, ਮੈਂ ਛੱਡ ਕੇ ਆਉਣੀ ਆ।
ਨਹੀਂ ਨਹੀਂ, ਮੈਂ ਹੱਥ ਧੋ ਕੇ ਆਉਂਦੀ ਆ, ਮਿਰਚਾਂ ਵਾਲੇ ਹੱਥ ਲੱਗਣਗੇ। ਤੂੰ ਇਹਨੂੰ ਫੜ ਕੇ ਰੱਖ, ਮੈਂ ਹੁਣੇ ਆਉਂਦੀ।
ਠੀਕ ਆ। ਚੱਲ ਦੀਦੀ ਹੁਣ ਚਲ ਗਏ ਆ, ਮੈਂ ਨਾ ਇਹਨੂੰ ਨਿਸ਼ਾਨੀ ਲਾ ਦੇਵਾਂ ਤਾਂ ਕਿ ਮੈਨੂੰ ਪਤਾ ਲੱਗ ਜੇ ਕਿ ਇਹ ਮੁੰਡਾ ਹੀ ਆ।